ਜ਼ਮੀਨ ਐਕਵਾਇਰ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ ਤੇ ਉੱਥੇ ਇੱਕ ਪਾਸੇ ਅਕਾਲੀ ਦਲ ਦਾ ਧਰਨਾ ਤੇ ਦੂਜੇ ਪਾਸੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸਟੇਜ ਤੋਂ ਗਰਜਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਲਗਾਤਾਰ ਪਲਟਵਾਰ ਕੀਤਾ ਜਾ ਰਿਹਾ ਤੇ ਉੱਥੇ ਹੀ ਜ਼ਮੀਨ ਐਕਵਾਇਰ ਨੂੰ ਲੈ ਕੇ ਉਹਨਾਂ ਨੇ ਅੱਜ ਸਲਾਹਾਂ ਲਿੱਤੀਆਂ ਨੇ ਤੇ ਉੱਥੇ ਹੀ ਇੱਕ ਵਾਰ ਫਿਰ ਤੋਂ ਅਕਾਲੀ ਦਲ ਨੂੰ ਲੈ ਕੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਨੇ। ਹਮੇਸ਼ਾ ਦੀ ਤਰ੍ਹਾਂ ਉਹਨਾਂ ਦੇ ਵੱਲੋਂ ਸਟੇਜ ਦੇ ਉੱਤੇ ਕੋਈ ਨਾ ਕੋਈ ਵੱਡਾ ਐਲਾਨ ਤਾਂ ਕੀਤਾ ਜਾਂਦਾ ਹੈ ਤੇ ਹੁਣ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਕਿ ਉਹਨਾਂ ਦੇ ਵੱਲੋਂ ਅੱਜ ਧਰਨਾ ਤੱਕ ਲਗਾ ਦਿੱਤਾ ਗਿਆ ਸੀ ਤੇ ਜਿਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਜਿਹੜਾ ਕਿ ਅਸੀਂ ਜ਼ਮੀਨਾਂ ਖੋਹਣ ਨਹੀਂ ਦਵਾਂਗੇ ਤੇ ਪੰਜਾਬ ਦੀ ਕਿਸਾਨੀ ਹੈ ਜਿਹੜੀ ਕਿ ਉਸ ਨੂੰ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਬਚਾ ਸਕਦੀ ਹੈ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜ਼ਮੀਨ ਐਕਵਾਇਰ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਪਲਟਵਾਰ ਕੀਤਾ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਇਆ ਅੱਜ। ਪਹਿਲਾਂ ਕੀ ਹੁੰਦਾ ਸੀ ਨਾ, ਸਰਕਾਰ ਕੋਲੇ ਕਾਗਜ਼ ਆਉਂਦਾ ਵੀ ਮਾਸਟਰ ਪਲਾਨ ਹੈ ਜੀ ਇਹ। ਅੱਛਾ ਜੀ, ਕੀ ਹੈ ਜੀ ਇਹ? ਵੀ ਜੀ ਪਟਿਆਲੇ ਇੱਥੋਂ ਜੀਰਕਪੁਰ ਤੋਂ ਵਾਇਆ ਪਟਿਆਲਾ, ਫਿਰ ਨਾਰਥ ਬਾਈਪਾਸ ਕਰਕੇ ਨਾ ਜੀ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਣਾ ਹੈ। ਸੁਖਬੀਰ ਬਾਦਲ ਕੋਲੇ ਆ ਗਿਆ ਉਹ, ਕਹਿੰਦਾ ਓਕੇ। ਹੁਣ ਸੁਖਬੀਰ ਬਾਦਲ ਕੋਲੇ ਆ ਗਿਆ, ਸੁਖਬੀਰ ਬਾਦਲ ਨੇ ਓਕੇ ਕਰਤਾ। ਤੁਹਾਨੂੰ ਤਾਂ ਨਹੀਂ ਪਤਾ ਨਾ ਹਜੇ ਤੱਕ, ਤੁਹਾਨੂੰ ਨਹੀਂ ਪਤਾ ਜਿਹਦੀ ਜ਼ਮੀਨ ਹੈ ਵੀ ਉਧਰੋਂ ਓਕੇ ਹੋ ਗਿਆ। ਅਫਸਰਾਂ ਨੂੰ ਵੀ ਪਤਾ ਲੱਗ ਗਿਆ ਵੀ ਓਕੇ ਹੋ ਗਿਆ। ਅਫਸਰਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ ਜਿੱਥੋਂ ਦੀ ਜਾਣਾ ਹੈ ਹਾਈਵੇ। ਸੁਖਬੀਰ ਬਾਦਲ ਦੇ ਹੋਰਾਂ ਦੇ ਜਿਹੜੇ ਚੇਲੇ ਚਪਟੇ ਸੀ, ਜਿਨ੍ਹਾਂ ਨੂੰ ਹੁਣ ਕਹਿੰਦਾ ਆਪ ਹੀ ਕਹਿੰਦਾ ਮੈਂ ਹੀ ਕਰੋੜਪਤੀ ਬਣਾਇਆ ਇਹ, ਉਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ। ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਸੀ, ਇਹ ਤਾਂ 50 ਲੱਖ ਦੇਈ ਜਾਂਦੇ ਨੇ, ਗਾਹਾਂ ਲੈ ਲਾਂਗੇ ਉਧਰ ਵੇਚ ਦਿੰਨੇ ਆ। ਵੇਚਤੀ। ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ, ਤਾਂ ਸਰਕਾਰ ਨੇ ਉਹੀ ਜ਼ਮੀਨ ਆਪਦੇ ਹੀ ਅਫਸਰਾਂ ਤੋਂ, ਆਪਦੇ ਹੀ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚ ਅਕਵਾਇਰ ਕੀਤੀ ਹੈ ਜੀ।
ਹੈਂ ਬਾਦਲਾਂ ਦੀ।
ਮਾਰਿਆ ਕੌਣ ਗਿਆ ਜੀ? ਰਜਿਸਟਰੀ ਸੀ ਸਭ ਤੋਂ ਪਹਿਲਾਂ ਜਿਹੜੀ ਜਿਹਦੀ ਸਮਝ ਲਓ ਜੱਦੀ ਸੀ ਜਿਹਦੀ, ਉਹ ਪਛਤਾਈ ਜਾਂਦਾ ਰਹਿੰਦਾ ਯਾਰ ਜੇ ਮੈਨੂੰ ਐ ਪਤਾ ਹੁੰਦਾ ਵੀ ਇੱਥੋਂ ਦੀ ਹਾਈਵੇ ਨਿਕਲੂਗਾ ਮੈਂ ਕਿਉਂ ਵੇਚਣੀ ਸੀ। ਫਿਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਜਦੋਂ ਲੱਗੇ? ਪਤਾ ਤਾਂ ਪਹਿਲਾਂ ਸਰਕਾਰ ਨੂੰ ਹੈ। ਤੁਹਾਨੂੰ ਅੰਦਰਲੀਆਂ ਗੱਲਾਂ ਦੱਸਦਾ ਮੈਂ। ਇਹ ਐਂ ਅਕਵਾਇਰ ਕਰਦੇ ਸੀਗੇ। ਫਿਰ ਕੀ ਹੋ ਗਿਆ? ਬਿਲਡਰ ਨਾਲ ਰਲ ਗਏ। ਇਸ ਵਕਤ ਪੰਜਾਬ 'ਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਇਲੀਗਲ ਕਲੋਨੀਆਂ ਪੰਜਾਬ 'ਚ ਨੇ। ਕਿਸੇ ਨੇ ਕਿੱਲੇ 'ਚ ਕੱਟਤੀ, ਕਿਸੇ ਨੇ 2 ਕਿੱਲਿਆਂ 'ਚ ਕੱਟਤੀ। ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ।
ਸਾਰੀ ਜ਼ਿੰਦਗੀ ਦੀ ਪੂੰਜੀ ਉੱਥੇ ਲਾਤੀ, 250 ਗਜ ਦਾ ਜਾਂ 500 ਗਜ ਦਾ ਪਲਾਟ ਲੈ ਕੇ ਘਰ ਪਾ ਲਿਆ। ਬਾਅਦ ਚ ਪਤਾ ਲੱਗਿਆ ਇਹ ਤਾਂ ਪੁੱਡਾ ਤੋਂ ਅਪਰੂਵ ਹੀ ਹੈ ਨਹੀਂ ਜੀ, ਇੱਥੇ ਤਾਂ ਸੀਵਰੇਜ ਵੀ ਨਹੀਂ ਹੈਗਾ, ਇੱਥੇ ਤਾਂ ਬਿਜਲੀ ਵੀ ਨਹੀਂ ਆ ਸਕਦੀ, ਮੀਟਰ ਨਹੀਂ ਲੱਗਦਾ ਇੱਥੇ, ਇੱਥੇ ਤਾਂ ਨਾ ਸੜਕ ਬਣਦੀ ਇੱਥੇ, ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ, ਫਿਰ ਇਹਦਾ ਕਿਵੇਂ ਕਰਾਂਗੇ ਜੀ? ਹੁਣ ਉਹ ਜਿਹੜਾ ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ, ਉਹ 80-90% ਪਲਾਟ ਵੇਚ ਕੇ ਆਪ ਭੱਜ ਗਿਆ, ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਗਿਆ ਵੋਟਾਂ ਦੇ ਨੇੜੇ ਜਾ ਕੇ। ਜਦੋਂ ਅਸੀਂ ਵੋਟਾਂ ਵੇਲੇ ਜਾਂਦੇ ਹਾਂ, ਲੋਕ ਕਹਿੰਦੇ ਬਾਈ ਸਾਡੀ ਕਲੋਨੀ ਦਾ ਤਾਂ ਕਰੋ ਨਾ ਕੁਛ, ਕਲੋਨੀ ਸਾਡੀ ਇਲੀਗਲ ਹੈ ਜੀ। ਉਹ ਉਹਨਾਂ ਨੇ ਕੀ ਕਰਨਾ, ਹਾਂ ਕਰ ਦਿਆਂਗੇ, ਚੱਕ ਦਿਆਂਗੇ, ਹਾਂ ਵਧੀਆ ਕਰਾਂਗੇ, ਚਲੋ ਜੀ। ਉਹ ਰੌਲਾ ਪੈ ਜਾਂਦਾ, ਕਲੋਨੀਆਂ ਵਾਲੇ ਨਾਅਰੇ ਲਾਉਣ ਲੱਗੇ, ਧਰਨੇ ਲਾਉਣ ਲੱਗ ਜਾਂਦੇ ਆ, ਉਹ ਭੱਜ ਜਾਂਦਾ। ਜਿਹੜਾ ਮੇਨ ਹੁੰਦਾ ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ, ਫਸ ਤਾਂ ਤੁਸੀਂ ਗਏ। ਫਿਰ ਕੀ ਹੈ ਨਾ ਉੱਥੇ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹਨੂੰ ਵੀ ਵੇਚ ਜਾਂਦਾ ਵਿੱਚ ਹੀ, ਬਾਅਦ ਚ ਪਤਾ ਲੱਗਦਾ ਪਾਰਕ ਵੀ ਵੇਚ ਗਿਆ। ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਹੈ ਉਹ ਵੀ ਵਿੱਚੋਂ ਐਂ ਕਰ ਜਾਂਦਾ, 18 ਫੁੱਟੀ ਨੂੰ ਉਹ 9 ਫੁੱਟੀ ਕਰਕੇ ਉਹ ਵੀ ਆਲੇ ਦੁਆਲੇ ਵੇਚ ਜਾਂਦਾ। ਕਲੋਨੀ ਦਾ ਬੁਰਾ ਹਾਲ ਹੋ ਜਾਂਦਾ, ਆਪਾ ਧਾਪੀ ਮੱਚ ਜਾਂਦੀ ਹੈ, ਕੋਈ ਨਕਸ਼ਾ ਨਹੀਂ ਪਾਸ, ਕੁਝ ਨਹੀਂ। ਤੇ ਬੰਦਾ ਕਹਿੰਦਾ ਯਾਰ ਕਿੱਥੇ ਪੈਸੇ ਫਸ ਗਏ ਯਾਰ ਸਾਰੀ ਜ਼ਿੰਦਗੀ ਦੇ। ਐਸ ਚੀਜ਼ ਨੂੰ ਠੀਕ ਕਰਨ ਵਾਸਤੇ ਇੱਕ ਸਲਾਹ ਤੁਹਾਡੇ ਕੋਲੋਂ ਲੈਣ ਆਇਆ। ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ, ਤੁਹਾਡੇ ਤਾਂ ਹੈ ਨਹੀਂ ਜ਼ਿਆਦਾ। ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ, ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣ ਆਇਆ ਮੈਂ ਸਲਾਹ ਲੈਣ ਆਇਆ। ਲੈਂਡ ਪੂਲਿੰਗ 'ਚ ਕੀ ਹੈ ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ 100 ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ 2 ਏਕੜ ਹੈ, ਕਿਸੇ ਦੀ 5 ਹੈ, ਕਿਸੇ ਦੀ 10 ਹੈ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ।